ਗੁਰਦਾਸਪੁਰ ਵਿੱਚ ਚੋਰਾਂ ਦੇ ਹੌਸਲੇ ਇਸ ਕਦਰ ਵੱਧ ਗਏ ਨੇ ਕਿ ਹੁਣ ਉਹ ਕੌਂਸਲਰ ਤੱਕ ਨੂੰ ਨਹੀਂ ਬਖਸ਼ ਰਹੇ। ਤਾਜ਼ਾ ਮਾਮਲਾ ਵਾਰਡ ਨੰਬਰ ਅਠਾਈ ਤੋਂ ਸਾਹਮਣੇ ਆਇਆ, ਜਿੱਥੇ ਵਾਰਡ ਨੰਬਰ ਅਠਾਈ ਦੇ ਕਾਂਗਰਸੀ ਕੌਂਸਲਰ ਦੀ ਸਕੂਟੀ ਚੋਰ ਆਪਣੇ ਨਾਲ ਲੈ ਗਏ। ਕਾਂਗਰਸੀ ਕੌਂਸਲਰ ਰਕੇਸ਼ ਕੁਮਾਰ ਦੇ ਦੱਸਣ ਮੁਤਾਬਕ ਉਹ ਵਾਰਡ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਦਾ ਜਾਇਜ਼ਾ ਲੈ ਰਹੇ ਸਨ ਤਾਂ ਪਿੱਛੋਂ ਇੱਕ ਚੋਰ ਉਹਨਾਂ ਦੀ ਸਕੂਟਰੀ ਲੈ ਕੇ ਫਰਾਰ ਹੋ ਗਿਆ। ਉਹਨਾਂ ਦੇ ਦੱਸਣ ਮੁਤਾਬਕ ਸਕੂਟੀ ਦੇ ਵਿੱਚ ਬਹੁਤ ਹੀ ਜ਼ਰੂਰੀ ਦਸਤਾਵੇਜ਼ ਪਏ ਹੋਏ ਸਨ, ਜੋ ਇਹ ਚੋਰ ਸਕੂਟੀ ਸਮੇਤ ਹੀ ਆਪਣੇ ਨਾਲ ਲੈ ਗਏ ਨੇ। CCTV ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਇਹ ਇੱਕ ਨੌਜਵਾਨ ਨਜ਼ਰ ਆ ਰਿਹਾ ਹੈ, ਜੋ ਪਹਿਲਾਂ ਅ, ਇੱਧਰ ਉੱਧਰ ਗੇੜੇ ਲਾਉਂਦਾ ਨਜ਼ਰ ਆਉਂਦਾ ਹੈ। ਉਸ ਤੋਂ ਬਾਅਦ ਜਦੋਂ ਉਹ ਦੇਖਦਾ ਹੈ ਕਿ ਕੋਈ ਵੀ ਉੱਥੇ ਮੌਜੂਦ ਨਹੀਂ ਹੈ ਤਾਂ ਉਹ ਸਕੂਟਰੀ ਉੱਥੋਂ ਲੈ ਕੇ ਚਲਾ ਜਾਂਦਾ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ।
ਮੈਂ ਰਕੇਸ਼ ਕੁਮਾਰ, ਕੌਂਸਲਰ, ਅ, ਵਾਰਡ ਨੰਬਰ ਅਠਾਈ, ਵਿਲੇਜ ਬਾ- ਵਿਲੇਜ ਬਾਬੋਵਾਲ। ਮੈਂ ਆਪਣੀ ਕਮਲ ਸਵੀਟ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਹਿਮਾਲਿਆ ਪਬਲਿਕ ਸਕੂਲ ਦੇ ਗੇਟ ਦੇ ਸਾਹਮਣੇ ਮੇਰੀ ਗਲੀ ਸਟਾਰਟ ਹੁੰਦੀ ਹੈ, ਉਹ ਗਲੀ ਬਣ ਰਹੀ ਸੀ ਤੇ ਮੈਂ ਉੱਥੇ ਮਿਸਤਰੀਆਂ ਨਾਲ ਅ, ਪੁੱਛਣ ਲੱਗ ਪਿਆ ਵੀ ਗਲੀ ਗੁਲੀ ਕਿੱਦਾਂ ਬਣਾਉਣੀ ਆ, ਤੇ ਮੇਰੀ ਮੋਪੜ ਖੜੀ ਸੀ। ਮੋਪੜ ਜਿਹੜੀ ਆ ਉਹ ਉਸੇ ਵੇਲੇ ਇੱਕ ਅ, ਲੜਕਾ ਆਇਆ, ਉਹ ਮੇਰੀ ਮੋਪੜ ਨੂੰ ਸਟਾਰਟ ਕਰਕੇ ਲੈ ਗਿਆ ਤੇ ਉਹਦੇ ਵਿੱਚ ਮੇਰੇ ਬੜੇ ਇੰਪੋਰਟੈਂਟ ਡਾਕੂਮੈਂਟ, ਜਿਹਦੇ ਵਿੱਚ ਮੇਰੀਆਂ ਲੈਜ਼ਰਾਂ, ਜਿਹਦੇ ਵਿੱਚ ਮੇਰੇ ਸਾਰੇ ਬੈਂਕ ਦੀਆਂ ਚੈੱਕ ਬੁੱਕਾਂ, ਮੇਰੇ ਏਟੀਐਮ ਕਾਰਡ, ਮੇਰੀਆਂ ਜਿਹੜੀਆਂ ਮੈਡੀਕਲ ਰਿਪੋਰਟਸ, ਜਿਹੜਾ ਮੇਰਾ ਟ੍ਰੀਟਮੈਂਟ ਸ਼ੂਗਰ ਦਾ ਚੱਲਦਾ, ਉਹ ਸਾਰੀਆਂ ਹੀ ਮੇਰੀਆਂ, ਉਹ ਮੇਰਾ ਸਾਰਾ ਹੀ ਲਾਸ ਹੋ ਗਿਆ। ਜਿੱਥੇ ਮੇਰੀ ਮੋਪੜ ਦਾ ਬੜਾ ਮੇਰਾ ਲਾਸ ਹੋਇਆ, ਉਹਦੇ ਨਾਲੋਂ ਜ਼ਿਆਦਾ ਮੇਰੀਆਂ ਉਹਦੇ ਵਿੱਚ ਲੈਜ਼ਰ ਜਿਹੜੀਆਂ, ਮੇਰਾ ਬੈਗ ਆ, ਉਹਦੇ ਵਿੱਚ ਅ, ਸਮਾਨ ਹੈਗਾ, ਕਿਉਂਕਿ ਸਾਰਾ ਕੁਝ ਉਹਦੇ ਵਿੱਚ ਮੇਰਾ ਜਿਹੜਾ ਅੰਬੂਜਾ ਸੀਮੈਂਟ ਦਾ ਸਾਰਾ ਹਿਸਾਬ ਕਿਤਾਬ ਮੇਰਾ ਵਿੱਚ ਆ ਤੇ ਉਹ ਮੈਨੂੰ ਕੋਈ ਦੇਣ ਲੈਣ ਸਾਰਾ ਉਹਦੇ ਵਿੱਚ ਆ। ਮੈਂ ਲਾਗੇ ਲਾਗੇ ਆਪਣੇ ਬਿਹਾਫ ਤੇ ਫੁਟੇਜ ਕਢਾਈਆਂ, ਉਹ ਸਾਫ਼ ਦਿਖਾਈ ਦੇ ਰਿਹਾ ਮੁੰਡਾ, ਲੇਕਿਨ ਉਹ ਅਜੇ ਤੱਕ ਕੋਈ ਵੀ ਉਹਦਾ ਪਤਾ ਨਹੀਂ ਲੱਗਾ। ਉਹ ਸਾਫ਼ ਲੱਭ ਰਿਹਾ ਜਿਹੜਾ ਮੁੰਡਾ ਜਿਹੜਾ ਚ- ਲੈ ਕੇ ਗਿਆ, ਉਹ ਸੀਸੀ ਫੁਟੇਜ ਕੈਮਰੇ ਵਿੱਚ ਵੀ ਪੂਰੀ ਤਰ੍ਹਾਂ ਆ ਚੁੱਕਾ ਨਾ ਵੀ ਮੇਰਾ ਜਿਹੜੀ ਆ ਉਹ ਲੈਜ਼ਰ ਆ, ਮੇਰਾ ਬੈਗ ਆ, ਉਹ ਜਲਦੀ ਤੋਂ ਜਲਦੀ ਛਾਣਬੀਨ ਕਰਕੇ ਕਿਤੇ ਲੱਭ ਕੇ ਮੈਨੂੰ ਦਵਾਇਆ ਜਾਏ ਤਾਂ ਜੋ ਜਿਹੜਾ ਮੇਰਾ ਕਾਰੋਬਾਰੀ ਨੁਕਸਾਨ ਉਹ ਨਾ ਹੋਏ।
ਉਹ ਦੂਜੇ ਪਾਸੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਨਾਲ ਦੇ ਨਾਲ CCTV ਫੁਟੇਜ ਵੀ ਖੰਗਾਲੇ ਜਾ ਰਹੇ ਨੇ।
ਕੱਲ ਇੱਕ ਨਾ ਦਰਖਾਸਤ ਆਈ ਸਾਡੇ ਕੋਲ ਤੇ ਆਪਣੇ ਕਾਉਂਸਲਰ ਹੈਗੇ ਅਠਾਈ ਨੰਬਰ ਵਾਰਡ ਦੇ, ਉਹ ਕਿਤੇ ਗਏ ਸੀ ਕੰਮ ਦੇ ਤੇ ਇਹਨਾਂ ਨੇ ਸਕੂਟੀ ਲਾਈ ਹੈ, ਚਾਬੀ ਦੇ ਵਿੱਚ ਹੀ ਅ- ਆਪਣੇ ਧਿਆਨ ਲੱਗੇ ਸੀ ਕਿ ਪਿੱਛੇ ਚਾਬੀ ਲਾ ਕੇ ਤੇ ਲੈ ਕੇ ਭੱਜ ਗਿਆ। ਅਸੀਂ ਕੱਲ ਦੀ ਪੜਤਾਲ ਕਰ ਰਹੇ ਹਾਂ, ਪਿੱਛਾ ਕਰ ਰਹੇ ਹਾਂ, CCTV ਫੁਟੇਜ ਵੀ ਕਢਾਈ ਹੈ, ਵਿੱਚੋਂ ਜਿਹੜਾ ਆ ਰਿਹਾ ਵਾ ਬੰਦਾ ਉਹਦੀ ਫੋਟੋ ਥੋੜੀ ਕਲੀਅਰ ਨਹੀਂ ਆ ਰਹੀ ਤੇ ਅਸੀਂ ਆਪਣੇ ਸਾਰੇ ਗਰੁੱਪਾਂ 'ਚ ਪਾਈ ਹੈ। ਕੋਈ ਨਹੀਂ, ਇੱਕ ਦੋ ਦਿਨ 'ਚ ਲੱਭ ਜੂਗਾ ਬੰਦਾ। ਕਿ ਆ ਬਿੱਲ ਬੁੱਕ ਆਰਾ ਵਗੈਰਾ ਹੋਰ ਉਹਨਾਂ ਦਾ ਸਾਰੇ ਸਮਾਨ ਔਰ ਆਪਣਾ ਘਰ ਦਾ ਸਮਾਨ ਜਿਹੜਾ ਹੁੰਦਾ ਵਧੀਆ ਸਾਰਾ ਵਿੱਚ ਹੀਗਾ।
ਕਾਰੋਬਾਰੀ ਦੇ ਬਿੱਲ ਬੁੱਕਾਂ?
ਹਾਂ, ਬਿੱਲ ਬੁੱਕਾਂ ਹਰਾ ਵਗੈਰਾ।
ਤੇ ਤਫਤੀਸ਼ ਚੱਲ ਰਹੀ ਹੈ। ਕੱਲ ਨਾਲੇ ਐਮਸੀ ਸਾਹਿਬ ਦੇ ਨਾਲ ਹੀ ਆਪਾਂ ਸਾਰੇ ਫਿਰੇ ਆ, ਉਹ ਫੋਟੋ ਵੀ ਦਿਖਾਈਆਂ ਆਮ ਲੋਕਾਂ ਨੂੰ ਤੇ ਫਿਰ ਅਜੇ ਬਿਲਕੁਲ ਤਸਦੀਕ ਨਹੀਂ ਹੋਈ ਪੂਰੀ।
ਇਹ ਕੀ ਅ, ਜ- ਕਿਤੇ ਗਏ ਹੋ ਮਤਲਬ ਸਥਾਨ ਤੇ ਜਿੱਥੇ ਕਿਤੇ ਦੱਸਿਆ ਕੋਈ ਸ਼ੱਕ ਪਿਆ?
ਹਾਂ ਹਾਂ ਜਾਂ ਜਾ ਕੇ ਆਇਆ, ਸਾਨੂੰ ਸ਼ੱਕ ਪਿਆ ਸੀਗਾ ਕਿ ਗੁਰਦਾਸ ਨੰਗਲ ਦਾ ਅ, ਹੈਗਾ ਲੜਕਾ, ਅਸੀਂ ਨਾਲ ਜਾ ਕੇ ਐਮਸੀ ਸਾਹਿਬ ਦੇ ਨਾਲ ਜਾ ਕੇ ਆਇਆ ਉੱਥੇ, ਪਰ ਉੱਥੇ ਅ, ਪਤਾ ਜੋਈ ਕੀਤੀ ਆ, ਪਰ ਉਹ ਕਹਿੰਦੇ ਆ ਕਿ ਬੱਚਾ ਉਹ ਜਿਹੜੀ ਫੋਟੋ ਹੈ ਨਾ, ਇਹ ਉਹਦੇ ਨਾਲ ਰਲਦੀ ਮਿਲਦੀ ਨਹੀਂ ਹੈ। ਫਿਰ ਅੱਗੇ ਤਸਦੀਕ ਕੀਤੀ ਜਾ ਜਾ ਰਹੀ ਹੈ।
ਠੀਕ।
ਸੋਸ਼ਲ ਮੀਡੀਆ ਉੱਤੇ ਲਗਾਤਾਰ ਚੋਰ ਬੈਚ ਚੋਰ ਵੱਲੋਂ ਸਕੂਟੀ ਚੋਰੀ ਕੀਤੀ ਗਈ ਹੈ ਔਰ ਇਸ ਦੀ ਫੁਟੇਜ ਜਿਹੜੀ ਹੈ ਉਹ ਲਗਾਤਾਰ ਸੋਸ਼ਲ ਮੀਡੀਆ ਉੱਤੇ ਵੀ ਵਾਇਰਲ ਹੋ ਰਹੀ ਹੈ। ਫਿਲਹਾਲ ਪੁਲਿਸ ਦੇ ਹੱਥ ਕਦ ਤੱਕ ਇਹ ਚੋਰ ਆਉਂਦਾ ਹੈ, ਇਹ ਵੇਖਣਾ ਹੋਵੇਗਾ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਦੀ ਰਿਪੋਰਟ, amritsar Kesari.